ਅੱਜ ਸਵੇਰੇ ਰਾਜਪੁਰਾ ਵੱਲੋਂ ਇੱਕ ਵੱਡੀ ਪਹਿਲ ਦੇਖਣ ਨੂੰ ਮਿਲੀ। ਰਿੱਕੀ ਫਿਟਨੈਸ ਕਲੱਬ ਵੱਲੋਂ ਰਾਜਪੁਰਾ ਵਿੱਚ ਮੈਰਾਥਨ ਦੌੜ ਦਾ ਆਯੋਜਨ ਕੀਤਾ ਗਿਆ। ਇਸ ਮੈਰਾਥਨ ਦੌੜ ਦੇ ਵਿੱਚ ਸੈਂਕੜੇ ਲੋਕਾਂ ਨੇ ਵੱਡੇ ਉਤਸ਼ਾਹ ਨਾਲ ਹਿੱਸਾ ਲਿਆ। ਇਹ ਦੌੜ ਨਸ਼ਿਆਂ ਦੇ ਖਿਲਾਫ ਮੁਹਿੰਮ ਦੇ ਤਹਿਤ ਕਾਰਵਾਈ ਲਈ ਸੀ, ਜਿਸ ਦਾ ਮੁੱਖ ਮਕਸਦ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨਾ ਅਤੇ ਸਿਹਤਮੰਦ ਜੀਵਨ ਵੱਲ ਪ੍ਰੇਰਿਤ ਕਰਨਾ ਹੈ। ਇਸ ਮੌਕੇ ਹਲਕਾ ਗਨੌਰ ਦੇ ਵਿਧਾਇਕ ਗੁਰਲਾਲ ਗਨੌਰ ਦੇ ਭਰਾ ਰਣਜੋਤ ਸਿੰਘ ਅਜੋਦਾ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਖੁਦ ਵੀ ਦੌੜ ਲਗਾ ਕੇ ਨੌਜਵਾਨਾਂ ਨੂੰ ਇਹ ਸੰਦੇਸ਼ ਦਿੱਤਾ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਅਤੇ ਫਿਟਨੈਸ ਵੱਲ ਧਿਆਨ ਦੇਣਾ ਚਾਹੀਦਾ ਹੈ। ਦੌੜ ਵਿੱਚ ਜਿੱਤਣ ਵਾਲਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਇਨਾਮ ਵੀ ਦਿੱਤੇ ਗਏ। ਰਾਜਪੁਰਾ ਤੋਂ ਤਰੁਣ ਸ਼ਰਮਾ ਦੀ ਖਾਸ ਰਿਪੋਰਟ।
ਜੋਧਾ ਜੀ, ਅੱਜ ਤੁਸੀਂ ਇਹ ਮੈਰਾਥਨ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਉਪਰਾਲਾ ਆ ਸਪੋਰਟਸ ਨੂੰ ਲੈ ਕੇ। ਵੈਸੇ ਵੀ ਪੰਜਾਬ ਸਾਡਾ ਇਸ ਚੀਜ਼ ਨੂੰ ਲੈ ਕੇ ਅਵੇਅਰ ਰਹਿੰਦਾ ਹੀ ਆ ਹਮੇਸ਼ਾ, ਤੇ ਟਾਈਮ ਟੂ ਟਾਈਮ ਇਸ ਤਰ੍ਹਾਂ ਦੇ ਯੰਗਸਟਰ, ਰਿੱਕੀ ਸਾਡੇ ਭਰਾ ਵਰਗੇ, ਹਿੰਮਤ ਕਰਦੇ ਰਹਿੰਦੇ ਆ ਤੇ ਉਹਨਾਂ ਦੇ ਨਾਲ ਸਾਡੇ ਵਰਗਿਆਂ ਨੂੰ ਵੀ ਸਭ ਨੂੰ ਮੌਕਾ ਮਿਲਦਾ ਆ।
ਯੂਥ ਜਿਹੜਾ ਅੱਜ ਕੱਲ੍ਹ ਨਸ਼ਿਆਂ ਵੱਲ ਵੱਧ ਰਿਹਾ ਹੈ ਤੇ ਉਸ ਪੰਜਾਬ ਸਰਕਾਰ ਬਹੁਤ ਵੱਡੇ ਉਪਰਾਲੇ ਕਰ ਰਹੀ ਹੈ ਇਸ ਵਾਸਤੇ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਬਸ ਇਹੀ ਮੈਸੇਜ ਹੈ, ਸਾਥ ਦਿਓ ਸਾਰੇ, ਜਿਸ ਤਰ੍ਹਾਂ ਲੱਗੇ ਹੋਏ ਆ। ਸਰਕਾਰ ਆਪਣਾ ਕੰਮ ਕਰ ਰਹੀ ਆ ਤੇ ਉਹਦੇ ਵਿੱਚ ਹਰ ਇੱਕ ਬੰਦੇ ਦਾ ਸਹਿਯੋਗ ਚਾਹੀਦਾ, ਤਾਂ ਹੀ ਕੋਈ ਵੀ ਚੀਜ਼ ਪੂਰੀ ਹੁੰਦੀ ਆ। ਸੋ ਧੰਨਵਾਦ ਸਾਰਿਆਂ ਦਾ ਸਾਥ ਦੇਣ ਲਈ।
ਜੀ, ਮੈਰਾਥਨ ਕਰਨ ਦੀ ਅਸੀਂ ਕੀਤੀ ਸੀ, ਸਾਰੀ ਜਿਮ ਦਾ ਪਲਾਨ ਸੀ ਵੀ ਕਰਨੀ ਹੈ ਤੇ ਸਾਰੇ ਤੁਹਾਡੇ ਸਾਹਮਣੇ ਹੀ ਹੈ, ਪਹੁੰਚੇ ਹੋਏ ਹਾਂ। ਰਾਤੀ 12-12 ਵਜੇ ਵਾਪਸ ਆਏ ਤਾਂ ਵੀ ਲੋਕੀ ਜਿਮ ਪੂਰੇ ਮੈਰਾਥਨ ਲਈ ਪਹੁੰਚੇ ਹੈ ਔਰ ਇੰਨੀ ਪੁਰਾਣੀ ਸ਼ਖਸੀਅਤ ਹੈ ਸਾਡੇ ਨਾਲ।
ਕਿੰਨੇ ਕੁ ਤੁਹਾਡੇ ਨਾਲ ਅੱਜ ਜਿਹੜੇ ਹੈਗੇ ਸਾਰੇ ਇਹ, ਮੈਂ ਕਹਿ ਸਕਦਾ ਕਿ ਨੌਜਵਾਨ ਜਾਂ ਜਿੰਨੇ ਵੀ ਲੋਕ ਹੈ, ਇਹ ਕੀ ਸੰਦੇਸ਼ ਦੇ ਰਹੇ ਹਨ? ਜਿਹੜਾ ਤੁਸੀਂ ਮੈਰਾਥਨ ਤੁਸੀਂ ਕੱਢ ਰਹੇ ਹੋ, ਇਹ ਕਿਸ ਵਾਸਤੇ ਕੱਢ ਰਹੇ ਹੋ? ਕਿਆ ਤੁਹਾਡਾ ਮੋਟਿਵ ਕੀ ਹੈ?
ਇਹ ਮੋਟਿਵ ਫਿਟਨੈਸ ਹੈ ਜੀ। ਫਿਟਨੈਸ ਨੂੰ ਲੈ ਕੇ ਅਸੀਂ ਇਹ ਚੀਜ਼ ਸ਼ੁਰੂ ਕੀਤੀ ਸੀ ਤੇ ਅੱਜ ਅਸੀਂ ਮੈਰਾਥਨ ਦੇ ਰੂਪ 'ਚ ਇਹਨੂੰ ਪੂਰੀ ਕਰ ਰਹੇ ਹਾਂ ਤੇ ਅਨਐਕਸਪੈਕਟਿਡ ਨੇ ਬੰਦੇ ਆਏ ਨੇ ਤੇ ਉਮੀਦ ਨਹੀਂ ਸੀ ਤੇ ਦੇਖ ਰਹੇ ਹਾਂ ਅੱਗੇ ਜਰਨੀ ਕਿਵੇਂ ਹੁੰਦੀ ਹੈ।
ਕਿਆ ਮੈਸੇਜ ਕਿਆ ਦੋਗੇ ਤੁਸੀਂ ਅੱਗੇ? ਕਿਆ ਮੈਸੇਜ ਦੋਗੇ ਜੋ ਲੋਕ ਨਹੀਂ ਕਰ ਸਕਦੇ?
ਮੈਸੇਜ ਮੈਂ ਇਹ ਕਹਿਣਾ ਵੀ ਇੱਕ ਵਾਰੀ ਤੁਸੀਂ ਫਿਟਨੈਸ 'ਚ ਆ ਕੇ ਤਾਂ ਦੇਖੋ। ਹੁਣ ਸਾਡੇ ਨਾਲ ਜੁੜੇ ਹੋਏ ਨੇ, ਇੰਨੇ ਪੁਰਾਣੇ ਬੰਦੇ ਨੇ। ਮੈਂ ਕਹਿੰਦਾ ਮੈਮ ਦਾ ਮੈਂ ਇੰਨਾ thanks ਕਹਿਣਾ ਕਿਉਂਕਿ ਸਭ ਤੋਂ ਮੇਰੀ ਜਰਨੀ ਦੇ ਪੁਰਾਣੇ ਮੈਮ ਹੀ ਮੇਰੇ ਨਾਲ ਜੁੜੇ ਹੋਏ ਅੱਜ ਤੱਕ, ਤਾਂ ਅੱਜ ਮੈਮ ਵੱਲੋਂ ਹੀ ਸਟਾਰਟ ਕਰਾਂਗੇ ਤੇ ਮੈਂ ਸਭ ਨੂੰ ਅਪੀਲ ਕਰਨਾ ਵੀ ਜ਼ਰੂਰ ਫਿਟਨੈਸ 'ਚ ਜ਼ਰੂਰ ਆਓ।
ਕਾਫੀ ਤੁਸੀਂ ਫਿਟਨੈਸ ਦੇ ਨਾਲ ਜੁੜੇ ਹੋਏ ਹੋ, ਕਾਫੀ ਮਤਲਬ ਤੁਸੀਂ ਉਹ ਕਰਦੇ ਹੋ ਤੇ ਨਸ਼ਿਆਂ ਦੇ ਉੱਪਰ ਤੁਸੀਂ ਕੀ ਮਤਲਬ ਯੂਥ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ?
ਇਹ ਮੈਰਾਥਨ 'ਚ ਹੀ ਪਤਾ ਚੱਲ ਜੂ ਕੋਈ ਭੱਜ। ਹੁਣ ਨਸ਼ੇ ਤਾਂ ਦੇਖੋ ਅਸੀਂ ਤਾਂ ਛੁਡਵਾ ਮੈਂ ਇਹੀ ਕਹਿਣਾ ਚਾਹੁੰਦਾ ਵੀ ਇੱਕ ਵਾਰੀ ਛੱਡ ਕੇ ਇਹ ਨਸ਼ਾ ਅਪਣਾਓ।
ਯੂਥ ਨੂੰ ਮੈਸੇਜ ਕੀ ਦੇਣਾ
ਇਹ ਨਸ਼ਾ ਹੈ ਸਾਡੇ ਬੰਦੇ ਦਾ। ਇਹ ਦੇਖੋ ਜੀ, 5:30 ਵਜੇ ਪਹੁੰਚੇ ਹੋਏ ਬੰਦੇ ਹੈ, ਰਾਤੀ 2-2, 3-3 ਵਜੇ ਸੌਣ ਵਾਲੇ।
ਉਹਨਾਂ ਨੇ ਵਰਤ ਵੀ ਰੱਖੇ ਹੋਏ ਨੇ।
ਔਰ ਫਾਸਟ ਵੀ ਹੈ। ਨਸ਼ਾ ਇਹਦਾ ਪਾਓ, ਹੋਰ ਨਸ਼ਾ ਪਾਉਣ ਦਾ ਕੋਈ ਫਾਇਦਾ ਨਹੀਂ ਹੈ। ਤਾਂ ਇੱਕ ਵਾਰੀ ਜੁੜ ਕੇ ਦੇਖੋ ਤਾਂ ਤੁਹਾਨੂੰ ਅੱਛਾ ਲੱਗੇਗਾ।
ਕੀ ਕਹਿਣਾ ਚਾਹੁੰਦੇ ਹੋ ਜੀ, ਜੋ ਅੱਜ ਇਹ ਪ੍ਰੋਗਰਾਮ ਰੱਖਿਆ ਹੈ? ਹਰ ਸਾਲ ਹੀ ਵੈਸੇ ਮੇਰੇ ਹਿਸਾਬ ਨਾਲ ਪ੍ਰੋਗਰਾਮ ਹੁੰਦਾ ਹੈ, ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਘਰ ਸੁੱਤੇ ਹੋਏ ਆ ਤੇ ਆਪਾਂ ਲੋਕ ਮਤਲਬ ਲੋਕਾਂ ਨੂੰ ਸੰਦੇਸ਼ ਦੇ ਰਹੇ ਆ ਇਸ ਟਾਈਮ ਜਾ ਕੇ?
ਹਾਂ, ਮੈਰਾਥਨ ਕਰਾਉਣ ਦਾ ਮਤਲਬ ਹੈ ਕਿ running adds day, it does not add days to your life, it adds life to your days. So fitness ਤੇ ਇੱਕ ਐਡਿਕਸ਼ਨ ਹੈ। ਲਾਈਕ ਮੈਂ 2 ਮਹੀਨੇ ਤੋਂ ਨਹੀਂ ਆ ਪਾ ਰਹੀ, ਮੈਂ ਕੁਝ ਨਹੀਂ ਮਿਸ ਕਰ ਰਹੀ, ਕੋਈ ਆਪਣੀ ਕਿੱਟੀ ਨਹੀਂ, ਆਊਟਿੰਗ ਨਹੀਂ, ਸਿਰਫ ਮਿਸ ਕਰਨੀ ਹੈ ਤੇ ਆਪਣੇ ਜਿਮ ਨੂੰ। ਰੋਜ਼ ਸਵੇਰੇ ਉੱਠ ਕੇ ਇੱਕ ਵਾਰੀ ਘੜੀ ਅਲਾਰਮ ਵੱਜਦਾ ਹੈ, ਯਾਰ ਮੈਂ ਜਿਮ ਕਿਉਂ ਨਹੀਂ ਜਾ ਪਾ ਰਹੀ। ਸੋ it ਕੋਈ ਨਸ਼ੇ ਦੀ ਐਡਿਕਸ਼ਨ ਹੈ ਜਾਂ ਜਿਮ ਦੀ ਐਡਿਕਸ਼ਨ ਹੈ, ਐਡਿਕਸ਼ਨ ਮੀਨਸ ਇਹ ਉਹਦੇ ਨਾਲੋਂ ਬਹੁਤ ਵੱਡੀ ਐਡਿਕਸ਼ਨ ਹੈ। ਇੱਕ ਵਾਰੀ ਤੁਸੀਂ ਆਉਣਾ ਸ਼ੁਰੂ ਕਰ ਦਿਓ ਤਾਂ।
ਇਹ ਤੁਸੀਂ ਲੇਡੀਜ਼ ਹੋ, ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੀ ਲੇਡੀਜ਼ ਸਿਰਫ ਆਪਣੇ ਘਰ ਦੇ ਕੰਮਕਾਰ 'ਚ ਹੀ ਰਹਿ ਜਾਂਦੀਆਂ, ਲੇਕਿਨ ਉਹਨਾਂ ਨੂੰ ਮੌਕਾ ਨਹੀਂ ਮਿਲਦਾ ਬਾਹਰ ਨਿਕਲ ਕੇ, ਇਸ ਤਰ੍ਹਾਂ ਦਾ ਮਾਹੌਲ ਜਿਨ੍ਹਾਂ ਨੂੰ ਮਿਲਣਾ ਚਾਹੀਦਾ ਹੈ, ਉਹ ਨਹੀਂ ਮਿਲ ਪਾਉਂਦਾ, ਉਹਨਾਂ ਨੂੰ ਕੀ ਕਹੋਗੇ? ਕਿਉਂਕਿ ਫਿਟਨੈਸ ਤੁਸੀਂ ਦੇਖੋ
ਨਹੀਂ, ਉਹ ਤੇ ਆਪਣੇ ਆਪ ਨੂੰ ਮੋਟੀਵੇਟ ਕਰਨਾ ਪਏਗਾ, ਆਪਣੇ ਆਪ ਨੂੰ ਹੀ ਮੀਨਸ ਪ੍ਰੈਸ਼ਰਾਈਜ਼ ਕਰਕੇ ਜਾਂ ਆਪਣੇ ਆਪ ਹੀ ਮਾਹੌਲ ਬਣਾਉਣਾ ਪਏਗਾ। ਉਹ ਤੇ ਕਿਸੇ ਨੇ ਤੇ ਕਹਿਣਾ ਨਹੀਂ ਕਿ ਉੱਠ ਕੇ ਜਾਓ ਤੁਸੀਂ, ਔਰ ਇੱਕ ਵਾਰੀ ਜਾਣ ਲੱਗ ਪਏ ਤੇ ਕੋਈ ਰੋਕ ਨਹੀਂ ਪਾਏਗਾ ਫਿਰ।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਜੀ ਆਇਆਂ ਨੂੰ ਵੀ ਤੁਸੀਂ ਖੁਦ ਸਾਰੇ ਇੰਨੇ ਇੰਨੇ ਯਾਨੀ ਕਿ ਜਲਦੀ ਕਵਰੇਜ ਕਰਨ ਵਾਸਤੇ ਆਏ। ਉਸ ਤੋਂ ਬਾਅਦ ਸਭ ਧੰਨਵਾਦ ਸਾਡੇ ਰਿੱਕੀ ਸਰ ਦਾ। ਮੈਂ ਇਹਨਾਂ ਕੋਲ ਇੱਕ ਹਫ਼ਤੇ ਵਾਸਤੇ ਕਿਹਾ, ਇੱਕ ਮਹੀਨੇ ਵਾਸਤੇ ਗਿਆ ਸੀ ਔਰ ਮੈਨੂੰ 9 ਸਾਲ ਹੋ ਗਏ ਤੇ ਕਿਸੇ ਦੀ ਕੋਈ ਹਿੰਮਤ ਨਹੀਂ ਕੋਈ ਸਾਨੂੰ ਗੁੱਸਾ ਕਰ ਦੇਵੇ, ਪਰ ਉੱਥੇ ਆ ਕੇ ਤਾਂ ਅਸੀਂ ਬਸ ਸਿਰ ਜੋ sir, yes sir, yes sir. ਤੇ ਤੁਸੀਂ ਸਾਰੇ ਦੇਖ ਲਓ ਕਿੰਨਾ ਵੱਡਾ ਕਰਾਊਡ ਹੈ। ਤੇ ਜਿਵੇਂ ਸਾਡੀ ਪੰਜਾਬ ਸਰਕਾਰ ਸਾਰੇ ਨਸ਼ਾ ਦੇ ਖਿਲਾਫ ਉਪਰਾਲੇ ਕਰ ਰਹੀ ਹੈ, ਇਹ ਵੀ ਇੱਕ ਯੂਥ ਨੂੰ ਸੰਦੇਸ਼ ਹੈ ਕਿ ਇਹ ਨਸ਼ਾ ਅਪਣਾਓ। ਇਹ ਨਸ਼ਾ ਐਸਾ ਨਸ਼ਾ ਹੈ ਕਿ ਇਹਦੇ ਬਿਨਾਂ ਬੰਦਾ ਰਹਿ ਹੀ ਨਹੀਂ ਸਕਦਾ। ਮੈਂ ਚਾਹੇ 2 ਵਜੇ ਸੋਵਾਂ, ਚਾਹੇ 1 ਵਜੇ ਸੋਵਾਂ, ਪਰ ਸਵੇਰੇ ਮੈਂ ਆਪਣੇ ਟਾਈਮ 'ਤੇ ਆਉਣਾ ਹੀ ਆਉਣਾ। ਪਰ ਇੱਕ ਵਾਰ ਇੱਕ ਚੀਜ਼ ਹੋਰ ਹੈ ਵੀ ਇਹਨਾਂ ਦਾ ਇੰਨਾ ਕੁ ਯਾਨੀ ਕਿ ਇੱਕ ਸਿਸਟਮ ਹੈ ਵੀ ਜਿਹੜੇ ਬੰਦੇ ਨੂੰ ਜੋ ਕਹਿ ਤਾ 6:45 ਤਾਂ ਮਤਲਬ 6:45। ਇਸ ਕਰਕੇ ਅੰਦਰੋਂ ਹੀ ਜਾਗਦਾ ਮਨ ਵੀ ਮੈਂ ਜਾਣਾ, ਜੋ ਮਰਜ਼ੀ ਹੋਵੇ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਤੁਸੀਂ ਦੇਖੋ, ਜਿੰਮ ਤਾਂ ਬਹੁਤ ਹੋਣੇ ਰਾਜਪੁਰੇ 'ਚ, ਪਰ ਇਹ ਜਿਹਾ ਤੁਹਾਨੂੰ ਸਿਸਟਮ ਦੇਖਣ ਨੂੰ ਕਿਤੇ ਨਹੀਂ ਮਿਲੇਗਾ, ਕਿਉਂਕਿ ਕੁਛ ਨਾ ਕੁਛ ਟਾਈਮ ਬਾਅਦ ਕੁਛ ਨਾ ਕੁਛ ਇਹ ਅਵੇਅਰਨੈਸ ਵਾਸਤੇ ਜਾਂ ਕੁਛ ਐਕਸਟਰਾ ਚੀਜ਼ ਕਰਦੇ ਰਹਿੰਦੇ ਵੀ ਲੋਕਾਂ ਦਾ ਕਰੇਜ਼ ਬਣਿਆ ਰਹੇ। ਠੀਕ ਹੈ, ਸੋ ਤੁਹਾਡਾ ਧੰਨਵਾਦ, ਰਿੱਕੀ ਸਰ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਅਵੇਅਰ ਕੀਤਾ ਹੋਇਆ ਤੇ ਸਾਨੂੰ ਐਕਸਰਸਾਈਜ਼ ਕਰਾਉਂਦੇ। ਪਰਮਾਤਮਾ ਇਹਨਾਂ ਨੂੰ ਇੱਦਾਂ ਹੀ ਬਲ ਬਖਸ਼ੇ ਤੇ ਚੱਲਦੇ ਰਹਿਣ ਤੇ ਅਸੀਂ ਇਹਨਾਂ ਨਾਲ ਰਹੀਏ।
ਇੱਕ ਮਿੰਟ ਰਿੱਕੀ, ਤੇ ਕਿੱਥੇ ਕਿੱਥੇ ਤੋਂ ਤੁਸੀਂ ਪਲਾਨ ਕੀਤਾ ਹੈ ਸਾਰਾ?
ਰੂਟ ਉਰੇ ਸ਼ੁਰੂ ਹੋ ਰਿਹਾ ਜੀ ਜਿਮ ਤੋਂ। ਜਿਮ ਤੋਂ ਫੁਆਰਾ ਚੌਂਕ ਜਾਵਾਂਗੇ, ਫੁਆਰਾ ਚੌਂਕ ਤੋਂ ਫਿਰ ਅਸੀਂ ਓਵਰ ਬ੍ਰਿਜ ਕ੍ਰੋਸ ਕਰਾਂਗੇ, ਓਵਰ ਬ੍ਰਿਜ ਦੇ ਸੈਕਿੰਡ ਕੱਟ ਤੋਂ ਅਸੀਂ ਰਿਟਰਨ ਜਿਮ ਹੀ ਆਵਾਂਗੇ।
ਇਹ ਪਿਛਲੀ ਵਾਰ ਤਾਂ ਸਾਈਕਲਿੰਗ ਸੀਗੀ, ਅੱਜ ਮੈਰਾਥਨ, ਮਤਲਬ ਤੁਸੀਂ ਪੈਦਲ ਲੈ ਕੇ ਜਾ ਰਹੇ ਹੋ।
ਲਾਈਫ 'ਚ ਅੱਗੇ ਵਧਣਾ ਚਾਹੀਦਾ ਜੀ ਹੁਣ ਥੋੜ੍ਹਾ।
ਬਾਰਿਸ਼ ਵੀ ਸੀ ਪਿਛਲੀ ਵਾਰ ਤਾਂ ਬਾਰਿਸ਼ ਵੀ ਸੀ।
ਬਾਰਿਸ਼ ਸੀ, ਬਾਰਿਸ਼ ਵੀ ਨਹੀਂ ਟਲੇ ਸੀ ਸਾਰੇ, ਤੇ ਬਾਰਿਸ਼ ਵੀ ਪਹੁੰਚ ਗਏ ਸੀ।
ਹਾਂਜੀ ਹਾਂਜੀ ਹਾਂਜੀ,
ਅੱਜ ਥੋੜ੍ਹਾ ਚੇਂਜ ਕੀਤਾ ਵੀ ਅੱਜ ਮੈਰਾਥਨ ਹੀ ਕਰੀਏ।
ਠੀਕ ਹੈ, ਠੀਕ ਹੈ।
ਸਾਰੇ ਲੇਡੀਜ਼ ਦਾ, ਸਾਰੇ ਕੁੜੀਆਂ ਦਾ, ਸਾਰੇ ਮੁੰਡਿਆਂ ਦਾ ਧੰਨਵਾਦ ਕਰਦਾ ਵੀ ਇਦਾਂ ਹੀ ਅਗਰ ਆਪਾਂ ਰਿੱਕੀ ਸਰ ਦੀ ਸਪੋਰਟ ਕਰਦੇ ਰਵਾਂਗੇ ਤਾਂ ਇੱਕ ਦਿਨ ਇਹ ਪੂਰੇ ਪੰਜਾਬ 'ਚ ਕਿਆ, ਇੰਡੀਆ 'ਚ ਨਾਮ ਹੋਏਗਾ ਰਿੱਕੀ।